ਅੱਜ ਸਮਾਣਾ ਨੇੜਲੇ ਪਿੰਡ ਗਾਜੇਵਾਸ ਵਿਖੇ ਲੋਕ ਭਲਾਈ ਕਮੇਟੀ ਵੱਲੋਂ ਇੱਕ ਗਰੀਬ ਪਰਿਵਾਰ ਦੀ ਲੜਕੀ ਦੇ ਵਿਆਹ ਦੇ ਲਈ ਦਾਜ ਦਾ ਸਮਾਨ ਦਿੱਤਾ ਗਿਆ ਹੈ। ਗਰੀਬ ਪਰਿਵਾਰ ਦੇ ਸਾਰੇ ਮੈਂਬਰਾਂ ਵੱਲੋਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਇਹ ਕਮੇਟੀ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਦੇ ਵਿਆਹ ਦੇ ਵਿੱਚ ਜੋ ਮਦਦ ਕਰਦੀ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਗੇ ਉਹਨਾਂ ਆਖਿਆ ਕਮੇਟੀ ਮੈਂਬਰਾਂ ਵੱਲੋਂ ਵੀ ਜੇਕਰ ਕੋਈ ਵੀ ਬੱਚਾ ਕਿਸੇ ਵੀ ਖੇਡਾਂ ਦੇ ਵਿੱਚ ਅੱਵਲ ਦਰਜੇ ਵਿੱਚ ਆਉਂਦਾ ਹੈ, ਪਹਿਲੇ, ਦੂਜੇ, ਤੀਜੇ ਸਥਾਨ ਦੇ ਉੱਤੇ ਵੀ ਆਉਂਦਾ ਹੈ, ਤਾਂ ਅਸੀਂ ਉਸ ਨੂੰ ਵੀ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਸਨਮਾਨਿਤ ਆ ਉਹ ਕੀਤਾ ਜਾਊਗਾ। ਇਸ ਮੌਕੇ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਗਰੀਬ ਪਰਿਵਾਰ ਨੂੰ ਮਦਦ ਦੀ ਜ਼ਰੂਰਤ ਹੈਗੀ ਆ, ਤਾਂ ਅਸੀਂ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਜਿਹੜੀ ਮਦਦ ਆ ਉਹ ਕੀਤੀ ਜਾਊਗੀ। ਗਾਜੇਵਾਸ ਤੋਂ ਸਰਬਜੀਤ ਤਲਵੰਡੀ ਦੀ ਰਿਪੋਰਟ।
ਲੋਕ ਭਲਾਈ ਕਮੇਟੀ ਵੱਲੋਂ ਤੁਹਾਡੀ ਗੁੱਡੀ ਦੇ ਵਿਆਹ ਵਾਸਤੇ ਸਮਾਨ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਜੀ ਤੁਹਾਡਾ ਕਮੇਟੀ। ਸਾਰੇ ਆਏ ਉਹਨਾਂ ਦੇ ਬੱਚੇ ਸਾਡੇ।
ਕੋਈ ਗੱਲ ਨਹੀਂ, ਕੋਈ ਨਹੀਂ। ਅਸੀਂ ਬੋਲ ਦਾਂਗੇ।
ਸ਼ਾਬਾਸ਼।
6 ਤਰੀਕ ਦੀ 6 ਤਰੀਕ ਦੀ
ਵਿਆਹ ਚ ਆਇਓ ਕਾਕਾ ਜੀ।
ਸਾਰੇ ਆਇਓ ਪੁੱਤ, ਹੱਥ ਬੰਨ੍ਹ ਕੇ ਕਹਿੰਦੀ ਹਾਂ ਮੈਂ।
ਹਾਂ, 6 ਤਰੀਕ ਨੂੰ ਮਤਲਬ ਜ਼ਰੂਰ ਦਰਸ਼ਨ ਦਿਓ ਜੀ।
ਹਾਂ, ਜ਼ਰੂਰ ਆਇਓ। ਸੋਡੀ ਮਾਂ ਪੁੱਤ ਮੈਂ ਤਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰੇ ਤਾਂ ਪੁੱਤ ਵੀ ਧੋਖਾ ਦੇ ਗਿਆ, ਮੇਰਾ ਤਾਂ ਸਾਰੇ ਧੋਖਾ ਦੇ ਗਏ।
ਪਰਮਾਤਮਾ ਦੀ ਨੇ। ਪਰਮਾਤਮਾ ਸਾਰਿਆਂ ਦਾ ਜੀ।
ਕੋਈ ਨਹੀਂ, ਕੋਈ ਨਹੀਂ, ਜੋ ਦਾਤੇ ਨੇ ਕਰਤਾ ਠੀਕ ਹੈ।
ਜੋ ਅੱਜ ਤੁਸੀਂ ਦੇਖ ਰਹੇ ਹੋ, ਆਪਾਂ ਇੱਥੇ ਇਕੱਠੇ ਹੋਏ ਹਾਂ, ਇਹ ਆਪਣੇ ਪਿੰਡ ਦਾ ਗਾਜੇਵਾਸ ਦਾ ਇੱਕ ਬਹੁਤ ਹੀ ਜ਼ਰੂਰਤਮੰਦ ਪਰਿਵਾਰ ਆ, ਜਿਹਦੀ ਬੱਚੀ ਦਾ ਵਿਆਹ। ਆਪਾਂ ਉਹ ਬੱਚੀ ਦੇ ਵਿਆਹ ਦੇ ਸੰਬੰਧ ਵਿੱਚ ਆਪਣੀ ਕਮੇਟੀ, ਜੋ ਗਾਜੇਵਾਸ ਲੋਕ ਭਲਾਈ ਕਮੇਟੀ ਬਣਾਈ ਹੋਈ ਆ, ਉਹਦੇ ਵੱਲੋਂ ਥੋੜ੍ਹਾ ਬਹੁਤਾ ਜਿੰਨਾ ਕਿ ਸਾਡੀ ਕਮੇਟੀ ਤੋਂ ਸਰਿਆ, ਉਹਨਾਂ ਬੈੱਡ, ਮਿਕਸੀ, ਕੁਰਸੀਆਂ ਵਗੈਰਾ ਅਸੀਂ ਇਹ ਪਰਿਵਾਰ ਨੂੰ ਦਾਨ ਕੀਤੀਆਂ। ਇਸ ਤੋਂ ਪਹਿਲਾਂ ਵੀ ਸਾਡੀ ਕਮੇਟੀ ਸਕੂਲ ਦੇ ਕੰਮਾਂ 'ਚ, ਹੋਰ ਪਿੰਡ ਦੇ ਕੰਮਾਂ 'ਚ ਬਹੁਤ ਕੰਮ ਕਰਦੀ ਆ ਰਹੀ ਆ ਅਤੇ ਅੱਗੇ ਤੋਂ ਇਸੇ ਤਰ੍ਹਾਂ ਕਰਦੀ ਰਹੂ, ਪਿੰਡ 'ਚ ਇਸੇ ਤਰ੍ਹਾਂ ਹੈਲਪ ਕਰਦੀ ਰਹੂ। ਧੰਨਵਾਦ ਜੀ ਸਾਰਿਆਂ ਦਾ।
ਬਾਪੂ ਜੀ, ਜੋ ਅੱਜ ਕਮੇਟੀ ਵੱਲੋਂ ਕੁੜੀ ਦੇ ਵਿਆਹ ਵਾਸਤੇ ਬੈੱਡ ਵਗੈਰਾ ਦਿੱਤੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਧੰਨਵਾਦ ਜੀ ਤੁਹਾਡਾ।
ਕਮੇਟੀ ਨੂੰ?
ਕਮੇਟੀ ਦਾ, ਹਾਂ ਜੀ।
ਲੋਕ ਭਲਾਈ ਕਮੇਟੀ ਦਾ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ।
ਨਗਰ ਦਾ ਲੋਕ ਭਲਾਈ ਕਮੇਟੀ ਦਾ।
ਮੈਂ ਇਸ ਲੋਕ ਭਲਾਈ ਕਮੇਟੀ ਗਾਜੇਵਾਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਇੱਕ ਗਰੀਬ ਪਰਿਵਾਰ ਨੂੰ ਬੈੱਡ, ਕੁਰਸੀਆਂ, ਟੇਬਲ, ਮਿਕਸੀ, ਸਰਾਣੇ, ਬੈੱਡ ਸ਼ੀਟ ਜੋ ਦਿੱਤਾ ਹੈ। ਔਰ ਇਸ ਤੋਂ ਇਲਾਵਾ ਜੋ ਕਮੇਟੀ ਹੈ, ਪਿੰਡ ਦੇ ਸਕੂਲ ਦੇ ਵਿੱਚ ਜੋ ਬੱਚੇ ਅਵੱਲ ਦਰਜੇ 'ਤੇ ਆਉਂਦੇ ਨੇ, ਉਹਨਾਂ ਦਾ ਸਹਿਯੋਗ ਔਰ ਮਦਦ ਕਰ ਰਹੀ ਹੈ ਔਰ ਜੋ ਵੀ ਪਰਿਵਾਰ, ਗਰੀਬ ਪਰਿਵਾਰ ਪਿੰਡ ਦੇ ਵਿੱਚ ਹੈ, ਉਸ ਦੀ ਮਦਦ ਕਰਦੀ ਹੈ ਔਰ ਕਰਦੀ ਵੀ ਆ ਰਹੀ ਹੈ ਔਰ ਕਰਦੀ ਜਾਏਗੀ। ਮੇਰੀ ਹੱਥ ਜੋੜ ਕੇ ਬੇਨਤੀ ਇਹੀ ਹੈ ਵੀ ਅਗਰ ਕੋਈ ਦੇਸ਼ ਵਿਦੇਸ਼ਾਂ ਦੇ ਵਿੱਚ ਔਰ ਪਿੰਡ ਦਾ ਇਸ ਕਮੇਟੀ ਦੇ ਵਿੱਚ ਜੁੜਨਾ ਚਾਹੁੰਦਾ ਹੈ ਤਾਂ ਜੁੜ ਸਕਦਾ ਹੈ, ਕਿਉਂਕਿ ਆਪਦਾ ਦਸਵੰਧ ਵਿੱਚੋਂ ਥੋੜ੍ਹਾ ਮੋਟਾ ਕੱਢ ਕੇ ਕਿਸੇ ਗਰੀਬ ਪਰਿਵਾਰ ਦਾ ਭਲਾ ਹੋ ਜਾਂਦਾ ਹੈ। ਜੇਕਰ ਆਪਾਂ ਇਸ ਕਮੇਟੀ ਨਾਲ ਜੁੜਾਂਗੇ ਤਾਂ ਹੀ ਸਹਿਯੋਗ ਵੱਧ ਤੋਂ ਵੱਧ ਦਿੱਤਾ ਜਾਊ। ਮੈਂ ਦੁਬਾਰਾ ਫਿਰ ਇਸ ਲੋਕ ਭਲਾਈ ਕਮੇਟੀ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਬੜੀ ਸੇਵਾ ਕਰਕੇ ਇੱਕ ਗਰੀਬ ਪਰਿਵਾਰ ਦੀ ਮਦਦ ਕਰੀ ਆ। Thank you, ਧੰਨਵਾਦ, ਸਤਿ ਸ੍ਰੀ ਅਕਾਲ। ਠੀਕ ਹੈ ਜੀ।